ਮੈਂ ਜਿਸ ਹਕੀਕਤ ਦੇ ਨਾਲ ਅੱਜ ਸਾਡਾ ਸਮਾਜ ਸਾਹਮਣਾ ਕਰ ਰਿਹਾ ਹੈ, ਉਸ ਹਕੀਕਤ ਦੀ ਗੱਲ ਕਰਨੀ ਹੈ। ਤੇ ਇਹ ਗੱਲ ਮੇਰੇ ਮਨ ਦੇ ਵਿੱਚ ਪੈਦਾ ਹੋਈ ਹੈ ਅਸਲ ਵਿੱਚ ਜੋ ਪੰਜਾਬ ਦੇ ਵਿੱਚ ਲੁਧਿਆਣੇ ਦੀ ਇੱਕ ਲੜਕੀ ਨੂੰ ਅੰਮ੍ਰਿਤਪਾਲ ਸਿੰਘ ਨਿਹੰਗਾਂ ਨੇ ਮਾਰ ਦਿੱਤਾ। ਮਾਰਿਆ ਉਸ ਤੇ ਇਹ ਦੋਸ਼ ਲਾ ਕੇ ਕਿ ਇਹ ਲੜਕੀ ਅਸ਼ਲੀਲਤਾ ਫੈਲਾਉਂਦੀ ਹੈ। ਔਰ ਜਿਹੜੇ ਜ਼ਮਾਨੇ ਦੇ ਵਿੱਚ ਪਦਾਰਥ ਹੀ ਸਭ ਕੁਝ ਬਣ ਜਾਏ, ਰੂਹਾਨੀਅਤ ਜਿਸ ਸਮਾਜ ਦੇ ਵਿੱਚ ਪਿੱਛੇ ਰਹਿ ਜਾਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਸੇਧ ਲੈਣ ਦੀ ਬਜਾਏ ਉਸ ਨੂੰ ਜਿੱਥੇ ਸਿਰਫ ਪੂਜਾ ਪਾਠਾਂ ਦੇ ਵਾਸਤੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਦੇ ਮਨੋਰਥ ਦੇ ਨਾਲ ਹੀ ਵਰਤਣਾ ਸ਼ੁਰੂ ਹੋ ਜਾਵੇ, ਜਿਹੜੇ ਸਮਾਜ ਦੇ ਵਿੱਚੋਂ ਰੂਹਾਨੀਅਤ ਖਤਮ ਹੋ ਜਾਏਗੀ, ਉਸ ਸਮਾਜ ਦੇ ਵਿੱਚ ਕਾਮ ਨੇ ਆਉਣਾ ਹੀ ਆਉਣਾ। ਵੈਸੇ ਕਾਮ ਹੈ ਜਿਹੜਾ, ਇਹ ਕੋਈ ਪੰਜਾਬ ਦੇ ਵਿੱਚ ਨਵੀਂ ਗੱਲ ਨਹੀਂ, ਨਾ ਹੀ ਇਹ ਕੋਈ ਹੁਣ ਤੋਂ ਉੱਠੀ ਗੱਲ ਹੈ। ਨੰਬਰ 1, ਕਾਮ ਇੱਕ ਮਨੁੱਖੀ ਵਰਤਾਰਾ ਤੇ ਹੈ ਹੀ ਹੈ। ਇਹ ਬਿਨਾਂ ਸਿਖਾਇਆਂ ਤੋਂ ਪਸ਼ੂ ਪੰਛੀ, ਜੀਵ ਜੰਤੂ ਵੀ ਸਿੱਖਦੇ ਆ ਤੇ ਮਨੁੱਖ ਵੀ ਸਿੱਖਦੇ ਆ। ਔਰ ਮਨੁੱਖ ਨੇ ਇਸ ਨੂੰ ਇੱਕ ਦੂਸਰੇ ਇੰਜੋਇਮੈਂਟ ਦੇ ਰੂਪ ਦੇ ਵਿੱਚ ਲੈ ਲਿਆ। ਫਿਰ ਜਦੋਂ ਇਹ ਸੋਸ਼ਲ ਮੀਡੀਆ ਆਇਆ ਹੈ ਤੇ ਸੋਸ਼ਲ ਮੀਡੀਆ ਆਉਣ ਦੇ ਨਾਲ ਜਿਹੜਾ ਸੀਗਾ ਉਹ ਉਲਟਾ ਨੁਕਸਾਨ ਇਹ ਹੋਇਆ ਕਿ ਲੋਕਾਂ ਨੇ ਇਸ ਨੂੰ ਕਮਾਈ ਦਾ ਸਾਧਨ ਬਣਾ ਲਿਆ ਆਪਣਾ ਸਰੀਰਕ ਪ੍ਰਦਰਸ਼ਨ ਕਰਕੇ। ਔਰ ਮੈਂ ਇੱਥੇ ਕਹਿ ਦੇਵਾਂ ਕਿ ਅਸ਼ਲੀਲਤਾ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਅਸ਼ਲੀਲਤਾ ਹੁੰਦੀ ਹੈ ਸਰੀਰ ਦੇ ਨਾਲ, ਸਰੀਰਕ ਸੰਬੰਧਾਂ ਦੇ ਨਾਲ, ਸਰੀਰਕ ਪ੍ਰਦਰਸ਼ਨ ਦੇ ਨਾਲ, ਤੇ ਦੂਸਰੀ ਅਸ਼ਲੀਲਤਾ ਹੁੰਦੀ ਹੈ ਸ਼ਬਦਾਂ ਦੇ ਨਾਲ, ਭਾਸ਼ਾ ਦੇ ਨਾਲ, ਜਿਸ ਨੂੰ ਅਸੀਂ ਵਲਗਰ ਟਾਕਸ ਕਹਿੰਦੇ ਆ, ਜਾਂ ਉਹਦੇ ਵਿੱਚ ਆ ਜਿਹੜੀਆਂ ਆਪਣੇ ਗਾਲਾਂ ਕੱਢਦੇ ਆ ਨਾ, ਕਈ ਵਾਰ ਧਾਰਮਿਕ ਲੋਕ ਵੀ ਗਾਲਾਂ ਕੱਢਣ ਲੱਗਿਆਂ 2 ਮਿੰਟ ਨਹੀਂ ਲਾਉਂਦੇ, ਇਹ ਗਾਲਾਂ ਵੀ ਅਸ਼ਲੀਲਤਾ ਹੀ ਹੁੰਦੀਆਂ। ਇਹ ਵੀ ਅਸ਼ਲੀਲਤਾ ਦਾ ਹੀ ਇੱਕ ਪੱਖ ਹੈ। ਇਸ ਪੱਖੋਂ ਮੈਨੂੰ ਇੱਥੇ ਅੰਗਰੇਜ਼ ਬੜੇ ਵਧੀਆ ਲੱਗਦੇ ਆ ਜੀ। ਅੰਗਰੇਜ਼ਾਂ ਦੀਆਂ ਜਿਹੜੀਆਂ ਗਾਲਾਂ ਹੁੰਦੀਆਂ ਨੇ ਨਾ, ਉਹ ਇਹੀ ਹੁੰਦੀ ਹੈ, "ਹਾਈ ਬੁਲਸ਼ਿਟ", ਜਾਂ ਜ਼ਿਆਦਾ ਤੋਂ ਜ਼ਿਆਦਾ ਇਹ ਕਹਿ ਦੇਣਗੇ, ਮੈਂ ਸ਼ਬਦ ਵਰਤ ਰਿਹਾ, ਫੱਕ। ਫੱਕ ਦਾ ਮਤਲਬ ਇਹ ਨਹੀਂ ਹੁੰਦਾ ਕਿ ਸੰਭੋਗ ਕਰਨਾ, ਫੱਕ ਦਾ ਮਤਲਬ ਹੁੰਦਾ ਹੈ ਬਿਲਕੁਲ ਬੇਕਾਰ ਚੀਜ਼। ਇਹਨਾਂ ਦੇ ਵਿੱਚ ਹੋਰ ਇੱਕ ਗਾਲ ਬਾਸਟਰਡ ਹੈ। ਬਸ ਇੰਨੀਆਂ ਕੁ ਗਾਲਾਂ, ਮੈਂ ਜ਼ਿਆਦਾ ਇਹਨਾਂ ਦੀਆਂ ਗਾਲਾਂ ਕੋਈ ਹੈ ਹੀ ਨਹੀਂ। ਤੇ ਜਿੰਨੀ ਅਸ਼ਲੀਲਤਾ ਪੰਜਾਬੀ ਗਾਲਾਂ 'ਚ ਭਰੀ ਹੋਈ ਹੈ, ਇੰਨੀ ਹੋਰ ਕਿਤਿਓਂ ਅਸ਼ਲੀਲਤਾ ਸ਼ਾਇਦ ਹੀ ਮਿਲਦੀ ਹੋਵੇਗੀ।
ਵੈਸੇ ਇਸ ਸਮਾਜ ਦੇ ਵਿੱਚ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਇਧਰ ਧਰਮ ਦੇ ਨਾਮ ਤੇ ਕਿਸੇ ਦਾ ਕਤਲ ਕਰਨਾ, ਸੱਭਿਆਚਾਰ ਦੇ ਨਾਮ ਤੇ ਕਤਲ ਕਰਨਾ, ਇਸ ਨੂੰ ਇਹਨਾਂ ਦੇਸ਼ਾਂ ਦੇ ਵਿੱਚ ਬੇਹੱਦ ਮਾੜਾ ਸਮਝਿਆ ਜਾਂਦਾ ਹੈ। ਇੱਥੋਂ ਤੱਕ ਕਿ ਜੇ ਤੁਸੀਂ ਕੈਨੇਡੀਅਨ ਕਾਨੂੰਨ ਦੀ ਗੱਲ ਕਰੋ ਨਾ, ਤੇ ਕੈਨੇਡਾ ਦੇ ਕਾਨੂੰਨ ਵਿੱਚ ਕਿਸੇ ਨੂੰ ਵੀ ਮੌਤ ਦੀ ਸਜ਼ਾ ਦੇਣ ਦਾ ਕੋਈ ਪ੍ਰਾਵਧਾਨ ਹੀ ਹੈ ਨਹੀਂ ਹੈ। ਇੱਥੇ ਸਜ਼ਾ ਇਹ ਨਹੀਂ ਦਿੱਤੀ ਜਾਂਦੀ, ਕਿਉਂਕਿ ਹੁਣ ਸਮਾਜ ਬਹੁਤ ਅੱਗੇ ਚਲੇ ਗਿਆ। ਜੇ ਤੁਸੀਂ ਇਹ ਕਹੋ ਕਿ ਅਸੀਂ ਕਿਸੇ ਬੰਦੇ ਨੂੰ ਗੋਲੀ ਜਾਂ ਬੰਦੂਕ ਦੇ ਨਾਲ ਸੁਧਾਰ ਲਵਾਂਗੇ, ਤੇ ਗੋਲੀ ਬੰਦੂਕ ਦੇ ਨਾਲ ਕੋਈ ਵੀ ਪਰਮਾਨੈਂਟਲੀ ਨਹੀਂ ਸੁਧਰੇਗਾ। ਪਰਮਾਨੈਂਟਲੀ ਕਿਸੇ ਨੂੰ ਸੁਧਾਰਨ ਦੇ ਵਾਸਤੇ ਤੁਹਾਨੂੰ ਵਿਚਾਰਾਂ ਦਾ ਸਹਾਰਾ ਲੈਣਾ ਪਵੇਗਾ। ਦੂਜੀ ਚੀਜ਼, ਜਿਸ ਤਰ੍ਹਾਂ ਚਾਨਣ ਦੇ ਨਾਲ ਨਾਲ ਅੰਧੇਰਾ ਹੈ, ਜਿਵੇਂ ਫੁੱਲਾਂ ਦੇ ਨਾਲ ਨਾਲ ਕੰਡੇ ਹੈ, ਇਸੇ ਤਰ੍ਹਾਂ ਚੰਗਿਆਈ ਦੇ ਨਾਲ ਨਾਲ ਬੁਰਿਆਈ ਵੀ ਰਹਿੰਦੀ ਹੈ। ਔਰ ਇਹ ਦੋ ਪਾਸੇ ਹੁੰਦੇ ਆ ਹਰ ਚੀਜ਼ ਦੇ ਹੀ। ਗੁਰੂ ਨਾਨਕ ਦੇਵ ਜੀ ਨੇ ਵੀ ਜਪਜੀ ਸਾਹਿਬ ਦੀ ਬਾਣੀ ਉਚਾਰਨ ਕਰਦਿਆਂ ਜਿੱਥੇ ਚੰਗੇ ਨੇਕ ਲੋਕਾਂ ਦੀ ਗੱਲ ਕੀਤੀ, ਅਸੰਖ ਜਪ, ਅਸੰਖ ਤਪ ਤਾਉ, ਅਸੰਖ ਗਿਆਨ, ਇਹ ਅਸੰਖ ਦੀ ਗੱਲ ਕੀਤੀ, ਉੱਥੇ ਗੁਰੂ ਸਾਹਿਬ ਨੇ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ ਦੀ ਵੀ ਗੱਲ ਕੀਤੀ। ਉਸ ਵੇਲੇ ਵੀ ਸ਼ਾਇਦ ਬਲਾਤਕਾਰ ਵਗੈਰਾ ਹੁੰਦੇ ਸੀ, ਕਿਉਂਕਿ ਤੁਸੀਂ ਗੁਰਬਾਣੀ ਪੜ੍ਹੋ ਤੇ ਗੁਰਬਾਣੀ ਦੇ ਵਿੱਚੋਂ ਬਲਾਤਕਾਰਾਂ ਦਾ ਜ਼ਿਕਰ ਉਸ ਵੇਲੇ ਦਾ ਮਿਲਦਾ ਹੈ, ਕਿਉਂਕਿ ਇਹ ਉਦੋਂ ਵੀ ਪ੍ਰਵਿਰਤੀ ਲੋਕਾਂ ਦੇ ਵਿੱਚ ਸੀ। ਉਸ ਵੇਲੇ ਵੀ ਜਿਹੜਾ ਹੈ ਉਹ ਪਰਾਏ ਗੈਰ ਮਰਦਾਂ ਦੇ ਜਾਂ ਗੈਰ ਔਰਤਾਂ ਦੇ ਨਾਲ ਸੰਬੰਧ ਰੱਖਣ ਦਾ ਜਿਹੜਾ ਹੈ ਉਹ ਜ਼ਿਕਰ ਵੀ ਮਿਲਦਾ ਹੈ। ਵੇਸ਼ਵਾਵਾਂ ਵੀ ਹੁੰਦੀਆਂ ਸਨ ਔਰ ਗੁਰਬਾਣੀ ਵੀ ਕਹਿੰਦੀ ਹੈ, "ਦੇਹ ਕੁਵਾੜ ਅਣਖ ਪਰਦੇ ਮੈਂ ਪਰਦਾਰਾ ਸੰਗ ਫਾਕੈ।" ਮਤਲਬ ਕਿ ਇਹ ਚੀਜ਼ਾਂ ਕੋਈ ਅੱਜ ਨਵੀਆਂ ਨਹੀਂ ਹੈ ਔਰ ਇਹ ਚੀਜ਼ਾਂ ਸਮਾਜ ਦੇ ਵਿੱਚ ਨਾ ਕਦੇ ਰੁਕੀਆਂ ਹੈ, ਨਾ ਰੁਕਣੀਆਂ ਹੈ। ਚਾਹੇ ਤੁਸੀਂ ਇੱਕ ਦੀ ਬਜਾਏ ਦੋ ਕਤਲ ਕਰ ਲਓ ਤੇ ਚਾਹੇ 200 ਕਰ ਲਓ। ਹਾਂ, ਪਹਿਲੇ ਇਹ ਚੀਜ਼ ਹੁੰਦੀ ਸੀ, ਢੱਕੀ ਰਿੱਝੇ ਕੋਈ ਨਾ ਬੁੱਝੈ, ਮਤਲਬ ਕਿ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਉਹਨਾਂ ਜ਼ਮਾਨਿਆਂ 'ਚ ਸੋਸ਼ਲ ਮੀਡੀਆ ਹੁੰਦਾ ਨਹੀਂ ਸੀ। ਜੇ ਜ਼ਿਆਦਾ ਤੋਂ ਜ਼ਿਆਦਾ ਕੋਈ ਗੱਲ ਫੈਲਦੀ ਸੀ ਤਾਂ ਉਹ ਗੱਲ ਸਿਰਫ ਤੇ ਸਿਰਫ ਉੱਥੋਂ ਤੱਕ ਹੀ ਸੀਮਤ ਰਹਿ ਜਾਂਦੀ ਸੀ। ਫਿਰ ਇਹਦੋਂ ਅੱਗੇ ਜਿਉਂ-ਜਿਉਂ ਬੰਦੇ ਦੀਆਂ ਜ਼ਰੂਰਤਾਂ ਪੈਸੇ ਦੀਆਂ ਵੱਧਦੀਆਂ ਗਈਆਂ ਤੇ ਲੋਕਾਂ ਨੇ ਇਸ ਨੂੰ ਪੈਸਾ ਕਮਾਉਣ ਦਾ, ਅਸ਼ਲੀਲਤਾ ਨੂੰ ਜਿਹੜਾ ਹੈ ਉਹ ਇੱਕ ਸਾਧਨ ਵੀ ਬਣਾਇਆ। ਉਸੇ ਹੀ ਸਾਧਨ ਦੇ ਵਿੱਚੋਂ ਸਭ ਤੋਂ ਪਹਿਲਾਂ ਤੇ ਜਿਹੜੀਆਂ ਨੇ ਉਹ ਅਸੀਂ ਕਹਿ ਲਈਏ ਕਿ ਸ਼ਰੀਰ ਮੰਡੀਆਂ, ਜਿਨ੍ਹਾਂ ਨੂੰ ਰੈੱਡ ਲਾਈਟ ਏਰੀਆ ਕਹਿੰਦੇ ਆ, ਉਹ ਸਾਰੇ ਸ਼ਹਿਰਾਂ ਦੇ ਵਿੱਚ ਖੁੱਲ੍ਹੇ। ਤੇ ਉਹ ਏਰੀਏ ਇਹ ਨਹੀਂ ਹੈ ਕਿ ਸਿਰਫ ਕੈਨੇਡਾ ਦੇ ਵਿੱਚ ਹੀ ਹੈ ਜਾਂ ਅਮਰੀਕਾ ਦੇ ਵਿੱਚ ਹੀ ਹੈ, ਇੰਡੀਆ ਦੇ ਵਿੱਚ ਵੀ ਦਿੱਲੀ, ਮੁੰਬਈ, ਲਖਨਊ, ਕੋਲਕਾਤਾ, ਹੋਰ ਵੀ ਕਈ ਸ਼ਹਿਰਾਂ 'ਚ ਹੋਣਗੇ, ਮੈਨੂੰ ਜ਼ਿਆਦਾ ਨਹੀਂ ਪਤਾ। ਪਰ ਇਸੇ ਤਰ੍ਹਾਂ ਹੀ ਜੇ ਤੁਸੀਂ ਬੈਂਕਾਕ, ਥਾਈਲੈਂਡ ਦੀ ਗੱਲ ਕਰੋ, ਉਹ ਇਸ ਚੀਜ਼ ਦੇ ਵਿੱਚ ਬਹੁਤ ਬਦਨਾਮ ਏਰੀਆ ਹੈਗਾ। ਇਸ ਤੋਂ ਅੱਗੇ ਚੱਲ ਕੇ ਫਿਰ ਇਹ ਜਿਹੜੀ ਚੀਜ਼ ਸੀ ਅੱਗੇ ਚੱਲੀ ਤੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਪੋਰਨ ਸਾਈਟਾਂ ਨੇ ਜਿਹੜੀਆਂ ਉਹ ਵੀ ਬਣੀਆਂ, ਉਹਨਾਂ ਦੇ ਉੱਪਰ ਵੀ ਪੋਰਨੋਗ੍ਰਾਫੀ ਹੁੰਦੀ ਹੈ। ਮਤਲਬ ਕਿ ਸੰਸਾਰ ਦੀ ਪ੍ਰਵਿਰਤੀ ਦੇ ਵਿੱਚ ਇਸ ਨੂੰ ਵਪਾਰ ਜਦੋਂ ਬਣਾਇਆ ਗਿਆ ਤਾਂ ਉਸ ਤੋਂ ਬਾਅਦ ਇਹ ਵਿਆਪਕ ਰੂਪ ਦੇ ਵਿੱਚ ਸਾਹਮਣੇ ਆਈ, ਜਿਸ ਤੋਂ ਅੱਗੇ ਅਨੇਕਾਂ ਬਿਮਾਰੀਆਂ ਵੀ ਪੈਦਾ ਹੋਈਆਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ ਕੋਈ ਇੱਕ ਕੰਮ ਇਹੋ ਜਿਹਾ ਗਲਤ ਹੁੰਦਾ ਹੈ, ਉਸ ਤੇ ਕੋਈ ਐਕਸ਼ਨ ਨਹੀਂ ਲੈਂਦਾ, ਤਾਂ ਉਹਦਾ ਇਨਫਲੂਐਂਸ ਹੋਰ ਵੱਧਦਾ ਹੈ ਤੇ ਉਸ ਤਰ੍ਹਾਂ ਦੇ ਹੋਰ ਵੀ ਅਨੇਕਾਂ ਲੋਕ ਹੈ ਜਿਹੜੇ ਉਹ ਗਲਤ ਕੰਮ ਕਰਨ ਦੇ ਵੱਲ ਚੱਲ ਪੈਂਦੇ ਹੈ ਕਿ ਜਦੋਂ ਇਹ ਗਲਤ ਕੰਮ ਕਰ ਰਿਹਾ ਹੈ ਤੇ ਇਹਦਾ ਕੁਛ ਨਹੀਂ ਹੋਇਆ, ਸਾਡਾ ਕੀ ਹੋਵੇਗਾ। ਸ਼ਾਇਦ ਇਸੇ ਹੀ ਪ੍ਰਵਿਰਤੀ ਦੇ ਵਿੱਚੋਂ ਜਿਹੜਾ ਹੈ ਪੰਜਾਬ ਦੇ ਵਿੱਚ ਨਸ਼ੇ ਵੇਚਣ ਦੀ ਪ੍ਰਵਿਰਤੀ ਵਧੀ, ਕਿਉਂਕਿ ਲੋਕਾਂ ਦੇ ਕੋਲ ਕਮਾਈ ਉੱਥੇ ਘੱਟ ਸੀ। ਹੋਇਆ ਇਹ ਕਿ ਇੱਕ ਬੰਦੇ ਨੇ ਪਿੰਡ ਦੇ ਵਿੱਚ ਵਿਹਲੇ ਰਹਿ ਕੇ ਨਸ਼ਾ ਵੇਚਣਾ ਸ਼ੁਰੂ ਕੀਤਾ ਤੇ ਉਹਨੇ ਬਹੁਤ ਜਲਦੀ ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ। ਜਿਹੜਾ ਅੱਤ ਦੀ ਗਰੀਬੀ 'ਚ ਜਿਉਂ ਰਿਹਾ ਸੀ, ਜੋ ਪੜ੍ਹਿਆ ਲਿਖਿਆ ਵੀ ਨਹੀਂ ਸੀ, ਤਾਂ ਉਹਦੇ ਵੱਲ ਵੇਖ ਕੇ 10 ਹੋਰਾਂ ਨੇ ਸੋਚਿਆ ਕਿ ਅਸੀਂ ਵੀ ਕਿਉਂ ਨਾ ਇਹੋ ਜਿਹਾ ਕੰਮ ਕਰ ਲਈਏ, ਤਾਂ ਕਿ ਇਸ ਕੰਮ ਦੇ ਨਾਲ ਜੇ ਇਹ ਬੰਦਾ ਪੈਸੇ ਕਮਾ ਸਕਦਾ ਤੇ ਅਸੀਂ ਕਿਉਂ ਨਹੀਂ ਕਮਾ ਸਕਦੇ। ਇਸੇ ਤਰ੍ਹਾਂ ਹੀ ਡੌਂਕੀ ਲਾਉਣ ਦਾ ਵੀ ਸਿਸਟਮ ਚੱਲਿਆ। ਜਦੋਂ ਦੋ ਚਾਰ ਇੰਡੀਆ ਤੋਂ ਗਲਤ ਤਰੀਕਿਆਂ ਦੇ ਰਾਹੀਂ ਅਮਰੀਕਾ ਪਹੁੰਚੇ, ਮੈਕਸੀਕੋ ਦੀ ਕੰਧ ਟੱਪ ਕੇ, ਤੇ ਹੋਰ ਫਿਰ ਹਜ਼ਾਰਾਂ ਲੋਕਾਂ ਨੇ ਸੋਚਿਆ ਕਿ ਜੇ ਇਹ ਦੋ ਚਾਰ ਪੰਜ ਪਹੁੰਚ ਸਕਦੇ ਆ ਤੇ ਅਸੀਂ ਕਿਉਂ ਨਾ ਕਰੀਏ। ਜਦੋਂ ਕੋਈ ਗਲਤ ਕੰਮ ਹੁੰਦਾ ਹੈ ਤੇ ਉਸ ਗਲਤ ਕੰਮ ਨੂੰ ਫੋਲੋ ਕਰਨ ਵਾਲੇ ਹੋਰ ਹਜ਼ਾਰਾਂ ਲੋਕ ਪੈਦਾ ਹੋ ਜਾਂਦੇ ਆ। ਇਹੋ ਜਿਹਾ ਹੀ ਵਰਤਾਰਾ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਖਾਸ ਕਰਕੇ ਵਾਪਰਿਆ ਅਤੇ ਇਹੋ ਜਿਹੀਆਂ ਇੰਟਰਨੈਟ ਤੇ ਅਨੇਕਾਂ ਹੀ ਸਾਈਟਾਂ, ਅਨੇਕਾਂ ਹੀ ਅਕਾਊਂਟ ਬਣ ਗਏ, ਜਿਹੜੇ ਅਕਾਊਂਟਸ ਦੇ ਵਿੱਚ ਆ ਕੇ ਲੋਕ ਹੈ ਜਿਹੜੀਆਂ ਉਹ ਗਲਤ ਚੀਜ਼ਾਂ ਕਰਨ ਲੱਗ ਗਏ ਔਰ ਉਸ ਗਲਤ ਚੀਜ਼ਾਂ ਦੇ ਨਾਲ ਉਹਨਾਂ ਨੂੰ ਜਿਹੜੀ ਹੈ ਉਹ ਬੜੀ ਜਲਦੀ ਪ੍ਰਮੋਸ਼ਨ ਮਿਲਣ ਲੱਗ ਗਈ, ਕਿਉਂਕਿ ਇਹ ਜਿਵੇਂ ਹੁਣ ਅਸੀਂ ਠੀਕ ਗੱਲਾਂ ਕਰ ਰਹੇ ਹਾਂ ਤੇ ਠੀਕ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਮਾਜ ਦੇ ਭਲੇ ਦੀਆਂ ਗੱਲਾਂ ਹੁੰਦੀਆਂ, ਇਹਨਾਂ ਗੱਲਾਂ ਨੂੰ ਸੁਣਨ ਤੇ ਸਮਝਣ ਵਾਲੇ ਲੋਕ ਘੱਟ ਹੁੰਦੇ ਆ, ਕਿਉਂਕਿ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਸੀਗਾ ਕਿ ਸੋਸ਼ਲ ਮੀਡੀਆ ਦੇ ਉੱਤੇ, ਇੰਟਰਨੈਟ ਦੇ ਉੱਤੇ ਇੱਕ ਵਿਹਲੜ ਤੇ ਅਸੀਂ ਇਹ ਕਹਿ ਲਈਏ ਕਿ ਉਹਨਾਂ ਲੋਕਾਂ ਦੀ ਬਹੁਤ ਵੱਡੀ ਭੀੜ ਹੈਗੀ ਹੈ, ਜਿਨ੍ਹਾਂ ਨੂੰ ਹੋਰ ਤੇ ਕੋਈ ਕੰਮ ਹੁੰਦੇ ਨਹੀਂ ਹੈ, ਪਰ ਉਹਨਾਂ ਦੇ ਕੋਲ ਇੱਕ ਹੀ ਕੰਮ ਇਹ ਰਹਿੰਦਾ ਹੈ, ਸਾਰਾ ਦਿਨ ਉਹਨਾਂ ਨੇ ਚਮਕੇ ਰਹਿਣਾ ਹੁੰਦਾ ਹੈ ਮੋਬਾਈਲ ਫੋਨਾਂ ਤੇ।
ਔਰ ਉਸ ਜਗ੍ਹਾ ਤੇ ਕਿਸੇ ਦੀ ਬੱਲੇ ਬੱਲੇ ਕਰਤੀ ਤੇ ਕਿਸੇ ਨੂੰ ਗਾਲਾਂ ਕੱਢ ਦਿੱਤੀਆਂ ਤੇ ਕਿਸੇ ਦੇ ਲਾਈਕ ਕਰਤਾ ਤੇ ਕਿਸੇ ਨੂੰ ਡਿਸਲਾਈਕ ਕਰ ਦਿੱਤਾ। ਬਸ ਇਹ ਖੇਡ ਚੱਲਦੀ ਰਹਿੰਦੀ ਹੈ, ਕਿਉਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜੇ ਅਸੀਂ ਇਹ ਕਹਿ ਦਈਏ ਕਿ ਮੀਡੀਆ, ਖਾਸ ਕਰਕੇ ਸੋਸ਼ਲ ਮੀਡੀਆ ਨੇ ਜਿਹੜਾ, ਉਹਦੇ ਵਿੱਚ ਵੀ ਜੇ ਫੇਸਬੁੱਕ, ਟਿਕਟੋਕ, ਇੰਸਟਾਗ੍ਰਾਮ, ਇਹ ਵਾਲੇ ਜਿਹੜੇ ਮੀਡੀਆ ਨੇ, ਇਹ ਤਾਂ ਸਿਰਫ ਤੇ ਸਿਰਫ ਨਿਕੰਮੇ ਵਿਹਲੜ ਲੋਕਾਂ ਦਾ ਸਭ ਤੋਂ ਵੱਡਾ ਅੱਡਾ ਬਣ ਗਏ ਆ, ਕਿਉਂਕਿ ਸਿਆਣੇ ਲੋਕ ਇਹਨਾਂ ਤੇ ਆਉਣ ਤੇ ਇਹਨਾਂ ਦੇ ਉੱਪਰ ਕੋਈ ਵੀ ਵਿਚਾਰਾਂ ਦੀ ਸਾਂਝ ਕਰਨ ਤੋਂ ਗੁਰੇਜ਼ ਹੀ ਕਰਦੇ ਆ ਕਿ ਇਹ ਵਿਚਾਰਾਂ ਨਾ ਕੀਤੀਆਂ ਜਾਣ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਜਿਹੜੀਆਂ ਮੁਸ਼ਕਲਾਂ ਪੈਦਾ ਹੋਈਆਂ ਹੈ, ਇਹ ਮੁਸ਼ਕਲਾਂ ਪੈਦਾ ਕਿਉਂ ਹੋਣਗੀਆਂ? ਤੇ ਕੀ ਕਤਲ ਕਰ ਦੇਣਾ, ਜਿਸ ਤਰ੍ਹਾਂ ਉਸ ਦਾ ਕਤਲ ਹੋਇਆ ਹੈ, ਅਸੀਂ ਉਸ ਕਤਲ ਦੇ ਨਾਲ ਬਿਲਕੁਲ ਸਹਿਮਤ ਨਹੀਂ। ਮੈਂ ਇਹ ਕਹਾਂਗਾ ਕਿ ਉਹ ਵੀ ਸਾਡੀ ਬੇਟੀ ਹੈ, ਉਹ ਕੋਈ ਵੱਖਰੀ ਨਹੀਂ ਸੀ, ਸਾਡੇ ਹੀ ਪਰਿਵਾਰਾਂ 'ਚ ਪਲੀ ਪੜ੍ਹੀ ਹੈ। ਇਸ ਕਰਕੇ ਵੀ ਅਸੀਂ ਉਸ ਦੇ ਨਾਲ ਨਫ਼ਰਤ ਨਹੀਂ ਕਰ ਸਕਦੇ ਕਿ ਉਹ ਯੂਪੀ ਤੋਂ ਆਈ ਸੀ ਤੇ Kanchankumari ਸੀ ਜਾਂ ਉਹ ਹਿੰਦੂ ਫੈਮਿਲੀ ਦੀ ਸੀ। ਚਾਹੇ ਉਹ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਚਾਹੇ ਸਿੱਖ ਸੀ, ਸਿੱਖਾਂ ਦੇ ਵਾਸਤੇ ਇਹੋ ਜਿਹੀ ਕੋਈ ਗੱਲ ਨਹੀਂ। ਸਿੱਖਾਂ ਦੇ ਵਾਸਤੇ ਸਾਰੇ ਹੀ ਪਿਆਰ ਤੇ ਸਨਮਾਨ ਦੇ ਬਰਾਬਰ ਦੇ ਹੱਕਦਾਰ ਨੇ। ਤੇ ਉਸ ਬੇਟੀ ਦਾ ਜਿਵੇਂ ਇੱਕ ਦਾ ਕਤਲ ਹੋਇਆ ਹੈ, ਕਿਸੇ ਮਾਂ ਦੀ ਧੀ ਕਤਲ ਹੋਈ ਹੈ, ਸ਼ਾਇਦ ਉਸ ਦੇ ਕੋਲ ਕੁਛ ਇਹੋ ਜਿਹੇ ਮਜਬੂਰੀਆਂ ਰਹੀਆਂ ਹੋਣਗੀਆਂ। ਤੇ ਕੀ ਉਹਦੇ ਕਤਲ ਤੋਂ ਬਾਅਦ ਅਸੀਂ ਇਸ ਚੀਜ਼ ਦੀ ਗਰੰਟੀ ਲੈ ਸਕਦੇ ਹਾਂ ਕਿ ਅੱਗੇ ਤੋਂ ਇਹ ਸਭ ਕੁਝ ਨਹੀਂ ਹੋਏਗਾ? ਤੇ ਕੀ ਇਹ ਰਾਹ ਠੀਕ ਹੈ ਕਿ ਹਮੇਸ਼ਾ ਹੀ ਕਤਲ ਕਰ ਦਿੱਤਾ ਜਾਏ? ਕਿਉਂਕਿ ਪੰਜਾਬ ਦੇ ਵਿੱਚ 1978 ਤੋਂ ਲੈ ਕੇ ਤੇ 2000, ਮੇਰੇ ਖਿਆਲ ਦੇ ਵਿੱਚ 2000 ਸੰਨ ਤੱਕ ਲੈ ਲਈਏ, ਪਤਾ ਹੀ ਨਹੀਂ ਕਿੰਨੇ ਕੁ ਕਤਲ ਪੁਲਿਸ ਵਾਲਿਆਂ ਨੇ ਖਾੜਕੂ ਕਹਿ ਕੇ ਲੋਕਾਂ ਦੇ, ਬੇਗੁਨਾਹਾਂ ਦੇ ਕੀਤੇ। ਤੇ ਖਾੜਕੂਆਂ ਨੇ ਪਤਾ ਹੀ ਨਹੀਂ ਕਿੰਨੇ ਕੁ ਲੋਕਾਂ ਦੇ ਕਤਲ ਇਹ ਕਹਿ ਕੇ ਕੀਤੇ ਕਿ ਇਹ ਪੁਲਿਸ ਦੇ ਮੁਖਬਰ ਸਨ, ਇਹ ਗੱਦਾਰ ਸਨ, ਇਹ ਸੀ। ਉਦੋਂ ਵੀ ਜਿਹੜੇ ਆ ਉਹ ਅਨਲਿਮਟਿਡ ਕਤਲ ਹੋਏ। ਪਰ ਕੀ ਉਹਨਾਂ ਕਤਲਾਂ ਤੋਂ ਬਾਅਦ ਉਹ ਚੀਜ਼ਾਂ ਰੁਕੀਆਂ ਜਾਂ ਹੋਰ ਵਧੀਆਂ? ਜੇ ਇਸ ਸਵਾਲ ਵੱਲੇ ਜਾਵਾਂਗੇ ਤੇ ਪਤਾ ਚੱਲੇਗਾ, ਬਸ ਅਸੀਂ ਇੱਕ ਦੂਸਰੇ ਦਾ ਖੂਨ ਵਹਾਉਣ ਤੋਂ ਸਿਵਾਏ ਦੂਸਰੀ ਕੋਈ ਭਾਸ਼ਾ ਜਾਣਦੇ ਹੀ ਨਹੀਂ ਹਾਂ। ਇਹ ਖੂਨ ਵਹਾਉਣੇ, ਕਤਲ ਕਰਨੇ ਮੇਰੇ ਖਿਆਲ ਦੇ ਵਿੱਚ 16ਵੀਂ, 17ਵੀਂ, 18ਵੀਂ ਸਦੀ ਤੱਕ ਠੀਕ ਸੀਗਾ।
19ਵੀਂ ਸਦੀ, 20ਵੀਂ ਸਦੀ, 21ਵੀਂ ਸਦੀ ਦੇ ਵਿੱਚ ਜੇ ਅੱਜ ਵੀ ਇਨਸਾਨ ਇਨਸਾਨਾਂ ਨੂੰ ਮਾਰਦੇ ਹੈ ਤੇ ਅਸੀਂ ਕਵਾਂਗੇ ਕਿ ਅਜੇ ਅਸੀਂ ਇਨਸਾਨ ਨਹੀਂ ਬਣੇ, ਅਜੇ ਸਾਡੀ ਹਾਲਤ ਉਹੀ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ, ਕਿ ਅਜੇ ਅਸੀਂ ਸਿਰਫ ਤੇ ਸਿਰਫ ਜਿਹੜਾ ਉਹ ਪਸ਼ੂਆਂ ਵਾਲੀ ਪ੍ਰਵਿਰਤੀ 'ਚ ਹੀ ਜਿਉਂ ਰਹੇ। ਪਸ਼ੂਆਂ ਦੇ ਵਿੱਚ ਵੀ ਸਾਡੇ ਤੋਂ ਇੱਕ ਗੁਣ ਚੰਗਾ ਹੁੰਦਾ ਹੈ ਕਿ ਪਸ਼ੂ ਵੀ ਜਦੋਂ ਕਿਤੇ ਦੂਸਰੇ ਕਿਸੇ ਪਸ਼ੂ ਨੂੰ ਮਾਰਦੇ ਆ ਤੇ ਵਿਚਾਰਾਂ ਦੇ ਮਤਭੇਦ ਕਰਕੇ ਨਹੀਂ ਮਾਰਦੇ। ਪਸ਼ੂ ਵੀ ਕਿਸੇ ਬੰਦੇ ਨੂੰ ਜਾਂ ਕਿਸੇ ਜਾਨਵਰ ਨੂੰ ਉਦੋਂ ਮਾਰਦੇ ਆ ਜਦੋਂ ਉਹਨਾਂ ਨੇ ਕਿਤੇ ਪੇਟ ਦੀ ਅੱਗ ਸ਼ਾਂਤ ਕਰਨੀ ਹੋਵੇ, ਭੋਜਨ ਦਾ ਮਸਲਾ ਹੋਵੇ ਜਾਂ ਉਹਨਾਂ ਨੂੰ ਕੋਈ ਹੋਰ ਉਸ ਤੋਂ ਖਤਰਾ ਲੱਗ ਰਿਹਾ ਹੋਵੇ ਕਿ ਇਹ ਸਾਡੀ ਜਾਨ ਲਈ ਖਤਰਾ ਬਣੇਗਾ। ਇਸ ਕਰਕੇ ਜੇ ਪਸ਼ੂ ਵੀ ਕਿਸੇ ਇਨਸਾਨ ਨੂੰ, ਕਿਸੇ ਨੂੰ ਐਵੇਂ ਨਹੀਂ ਮਾਰਦੇ, ਫਿਰ ਅੱਜ ਵੀ ਅਸੀਂ ਪਸ਼ੂ ਬਣੇ ਪਏ ਹਾਂ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹ ਜਿਹੜੀ ਅੱਜ ਕੱਲ੍ਹ ਲੱਚਰਤਾ ਚੱਲ ਰਹੀ ਹੈ, ਕਿ ਉਸ ਲੱਚਰਤਾ ਨੂੰ ਠੱਲ ਕਿਵੇਂ ਪਾਈ ਜਾਏ? ਕਿਉਂਕਿ ਇਹ ਕੋਈ ਹੱਲ ਨਹੀਂ ਹੈ। ਜੇ ਤੁਸੀਂ ਇਹੋ ਜਿਹਾ ਹੱਲ ਸੋਚਦੇ ਹੋ ਤੇ ਸਰਕਾਰਾਂ ਦੇ ਬਹੁਤ ਸਾਰਿਆਂ ਦੇਸ਼ਾਂ ਦੀਆਂ ਨੇ ਇਹ ਕੋਸ਼ਿਸ਼ ਕੀਤੀ ਕਿ ਅੱਤਵਾਦੀਆਂ ਦੇ ਨਾਲ ਕੋਈ ਸਮਝੌਤਾ ਨਹੀਂ, ਜਿੱਥੇ ਵੀ ਕੋਈ ਅੱਤਵਾਦੀ ਮਿਲਦਾ ਹੈ ਉਸ ਨੂੰ ਗੋਲੀ ਮਾਰੀ ਜਾਏਗੀ। ਪਰ ਕੀ ਇਸ ਤੋਂ ਬਾਅਦ ਆਪਾਂ ਇਹ ਮੰਨ ਸਕਦੇ ਹਾਂ ਕਿ ਅੱਤਵਾਦ ਬਿਲਕੁਲ ਖਤਮ ਹੋ ਗਿਆ? ਤੇ ਸਵਾਲ ਹੋਏਗਾ, ਨਹੀਂ, ਅੱਤਵਾਦ ਖਤਮ ਨਹੀਂ ਹੋਇਆ, ਸਗੋਂ ਅੱਤਵਾਦ ਹੋਰ ਵੱਡੇ ਤੇ ਘਿਨਾਉਣੇ ਰੂਪ ਦੇ ਵਿੱਚ ਵਧਿਆ ਹੀ ਹੈ, ਖਤਮ ਉਹਦੇ ਵਿੱਚੋਂ ਕੁਝ ਨਹੀਂ ਹੋਇਆ। ਇਸੇ ਤਰ੍ਹਾਂ ਹੀ ਇਸ ਅਸ਼ਲੀਲਤਾ ਨੂੰ ਖਤਮ ਕਰਨ ਦਾ ਇੱਕੋ ਇੱਕ ਤਰੀਕਾ ਹੈ ਤੇ ਉਹ ਹੈ ਰੂਹਾਨੀਅਤ। ਜਦੋਂ ਲੋਕਾਂ ਨੂੰ ਰੂਹਾਂ ਦੀ ਖੁਰਾਕ ਮਿਲਣੀ ਸ਼ੁਰੂ ਹੋ ਜਾਏਗੀ ਤੇ ਫਿਰ ਉਹ ਸ਼ਰੀਰਾਂ ਦੀ ਵਿਲਾਸਤਾ ਤੋਂ ਉੱਪਰ ਉੱਠ ਸਕਦੇ ਹੈ। ਇਸੇ ਕਰਕੇ ਹੀ ਗੁਰਬਾਣੀ ਕਹਿੰਦੀ ਹੈ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਜੇ ਗੁਰੂ ਦੀ ਕਿਰਪਾ ਹੋ ਜਾਵੇ, ਸਾਡੇ ਅੰਦਰ ਰੂਹਾਨੀਅਤ ਆ ਜਾਵੇ, ਤਾਂ ਰੂਹਾਨੀਅਤ ਆਉਣ ਤੋਂ ਬਾਅਦ ਫਿਰ ਅਸੀਂ ਇਸ ਅਸ਼ਲੀਲਤਾ ਦੀ ਦਲਦਲ ਦੇ ਵਿੱਚੋਂ ਨਿਕਲ ਸਕਦੇ ਹਾਂ। ਨਹੀਂ ਤਾਂ ਇਹ ਕਾਮ ਦੀਆਂ ਮੰਡੀਆਂ, ਜਿਵੇਂ ਮੈਂ ਦੱਸਿਆ ਹੈ, ਇਹ ਵੱਧਦੀਆਂ ਜਾਣਗੀਆਂ, ਕਾਮ ਇਹ ਵੱਧਦਾ ਜਾਏਗਾ ਔਰ ਇਹ ਕਾਮ, ਇਹ ਅਸ਼ਲੀਲਤਾ ਜਿਹੜੀ ਸਾਨੂੰ ਬਰਬਾਦ ਕਰਕੇ ਹੀ ਰਹੇਗੀ, ਕਿਉਂਕਿ ਗੁਰਬਾਣੀ ਵੀ ਕਹਿੰਦੀ ਹੈ, ਕਾਮ ਕਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਤੇ ਇਸ ਲਈ ਲੋੜ ਜਿਹੜੇ ਬੱਚੇ ਇਸ ਪਾਸੇ ਵੱਲ ਪਏ ਹੁੰਦੇ ਆ, ਉਹਨਾਂ ਬੱਚਿਆਂ ਨੂੰ ਮਾਰਨ ਦੀ ਲੋੜ ਨਹੀਂ ਹੈ। ਜੇ ਤੁਸੀਂ ਇਹ ਸੋਚਦੇ ਹੋ ਕਿ ਮਾਰਨਾ ਹੀ ਇਹਦਾ ਹੱਲ ਹੈ, ਤੇ ਇਹ ਆਨਰ ਕਿਲਿੰਗਸ ਤੇ ਸਾਡੇ ਪੰਜਾਬੀਆਂ 'ਚ ਪਹਿਲਾਂ ਵੀ ਬਹੁਤ ਜ਼ਿਆਦਾ ਹੋਈਆਂ।
ਤੁਹਾਨੂੰ ਸ਼ਾਇਦ ਪਤਾ ਹੋਵੇਗਾ, ਉਹ ਵੀ ਜ਼ਮਾਨਾ ਹੁੰਦਾ ਸੀ ਜਦੋਂ ਕੋਈ ਲੜਕੀ ਕਿਸੇ ਲੜਕੇ ਨਾਲ ਭੱਜ ਜਾਂਦੀ ਸੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹ ਉਹਦੇ ਪਰਿਵਾਰ ਵਾਲੇ ਮਿਲ ਕੇ ਲੜਕੀ ਤੇ ਲੜਕੇ ਨੂੰ ਮਾਰ ਦਿੰਦੇ ਸੀ। ਇਹ ਆਨਰ ਕਿਲਿੰਗਸ ਇੰਨੀਆਂ ਹੋਈਆਂ, ਕੀ ਉਦੋਂ ਬਾਅਦ ਲੋਕਾਂ ਦੇ ਨਜਾਇਜ਼ ਰਿਸ਼ਤੇ, ਨਜਾਇਜ਼ ਸੰਬੰਧ ਕੀ ਖਤਮ ਹੋ ਗਏ ਜਾਂ ਅੱਗੇ ਤੋਂ ਹੋ ਜਾਣਗੇ? ਨਹੀਂ, ਇਹ ਬਿਲਕੁਲ ਵੀ ਤਰੀਕਾ ਨਹੀਂ ਹੈ। ਇਹਦਾ ਤਰੀਕਾ ਇਹ ਹੈਗਾ ਹੈ ਕਿ ਤੁਸੀਂ ਇਸ ਦੇ ਬਾਰੇ 'ਚ ਖੁੱਲ੍ਹ ਕੇ ਗੱਲ ਕਰੋ, ਤੁਸੀਂ ਬੱਚਿਆਂ ਨੂੰ ਇੱਕ ਸਹੀ ਸੇਧ ਦਿਓ, ਉਹਨਾਂ ਨੂੰ ਸਮਝੋ, ਉਹਨਾਂ ਨੂੰ ਸਮਝਾਵੋ, ਉਹਨਾਂ ਨੂੰ ਉਸਾਰੂ ਕੁਝ ਚੀਜ਼ਾਂ ਦੱਸੋ। ਜਦੋਂ ਬੱਚਿਆਂ ਦੇ ਕੋਲ ਉਸਾਰੂ ਚੀਜ਼ਾਂ ਕਰਨ ਲਈ ਹੋਣਗੀਆਂ, ਉਹ ਵਿਹਲੇ ਨਹੀਂ ਹੋਣਗੇ, ਉਹਨਾਂ ਨੂੰ ਪੋਜ਼ਿਟਿਵ ਪਾਸੇ ਲਾਇਆ ਹੋਏਗਾ, ਗੱਲ ਬਣ ਜਾਏਗੀ। ਪਰ ਅਜੇ ਤੇ ਅਸੀਂ ਇੰਨੇ ਲਾਲਚੀ ਬੰਦੇ ਬਣੇ ਹੋਏ ਆ, ਅਸੀਂ ਗੁਰਦੁਆਰੇ ਵੀ ਸਿਰਫ ਇਸ ਲਈ ਜਾਂਦੇ ਆ ਕਿ ਗੁਰੂ ਸਾਡੀ ਆਹ ਦੁਨਿਆਵੀ ਡਿਮਾਂਡ ਪੂਰੀ ਕਰ ਦੇਗਾ, ਗੁਰੂ ਇਹ ਡਿਮਾਂਡ ਪੂਰੀ ਕਰ ਦੇਗਾ। ਗੁਰੂ ਦੇ ਕੋਲੋਂ ਅਸੀਂ ਜ਼ਿੰਦਗੀ ਜਿਉਣ ਦੀ ਕਲਾ ਸਿੱਖਣ ਲਈ ਗੁਰਦੁਆਰੇ ਜਾਂਦੇ ਹੀ ਨਹੀਂ। ਤੇ ਜਦੋਂ ਤੱਕ ਅਸੀਂ ਗੁਰਦੁਆਰੇ ਗੁਰੂ ਤੋਂ ਜ਼ਿੰਦਗੀ ਜਿਉਣ ਦੀ ਕਲਾ ਸਿੱਖਣ ਨਹੀਂ ਜਾਵਾਂਗੇ, ਉਦੋਂ ਤੱਕ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਨਹੀਂ ਆਉਣੇ। ਹਾਂ, ਕੋਠੀਆਂ ਹੋਰ ਆ ਜਾਣਗੀਆਂ, ਕਾਰਾਂ ਹੋਰ ਆ ਜਾਣਗੀਆਂ, ਇਸੇ ਤਰ੍ਹਾਂ ਦੀਆਂ ਅਸ਼ਲੀਲ ਵੀਡੀਓ ਬਣਾ ਕੇ ਹੋ ਸਕਦਾ ਹੈ ਥੋੜ੍ਹੇ ਬਹੁਤੇ ਕੋਈ ਪੈਸੇ ਕਮਾ ਵੀ ਲਵੇ। ਵੈਸੇ ਮੈਂ ਇੱਥੇ ਇੱਕ ਸੱਚਾਈ ਦੱਸ ਦੇਵਾਂ ਕਿ ਜੇ 1000 ਬੰਦਾ ਇਹ ਸੋਸ਼ਲ ਮੀਡੀਆ ਤੇ ਆਪਣੀਆਂ ਵੀਡੀਓਜ਼ ਪਾਉਣੀਆਂ ਸ਼ੁਰੂ ਕਰਦਾ ਹੈ ਤੇ 1000 ਦੇ ਵਿੱਚੋਂ ਸਿਰਫ 10 ਬੰਦੇ ਹੁੰਦੇ ਹੈ ਜਿਹੜੇ ਕਿਤੇ ਲੱਖ 2 ਲੱਖ ਰੁਪਈਆ ਕਮਾ ਲੈਂਦੇ ਹੋਣਗੇ ਮਹੀਨੇ ਦਾ। ਬਾਕੀ ਦੇ ਜਿਹੜੇ 999 ਬੰਦੇ ਹੈ, ਉਹ ਸਿਰਫ ਝੱਖਾਂ ਹੀ ਮਾਰਦੇ ਰਹਿੰਦੇ ਹੈ, ਕੋਈ ਜ਼ਿਆਦਾ ਕੰਮ ਉਹ ਕਰ ਨਹੀਂ ਪਾਉਂਦੇ। ਔਰ ਇੱਥੇ ਪੈਸਾ ਕਮਾਉਣਾ ਸੌਖਾ ਕੰਮ ਨਹੀਂ ਹੈ, ਪਰ ਇਹਦੇ ਵਿੱਚ ਟਾਈਮ ਬਹੁਤ ਜ਼ਿਆਦਾ ਬਰਬਾਦ ਹੁੰਦਾ ਹੈ। ਇੱਕ ਤਰ੍ਹਾਂ ਦਾ ਇਹ ਜੂਆ ਹੈ ਔਰ ਇਸ ਜੂਏ ਦੇ ਚੱਕਰ 'ਚ ਪੈ ਕੇ ਲੋਕ ਆਪਣਾ ਕੈਰੀਅਰ ਵੀ ਬਰਬਾਦ ਕਰ ਲੈਂਦੇ ਆ, ਕਿਉਂਕਿ ਬਹੁਤ ਸਾਰੇ ਨੌਜਵਾਨਾਂ 'ਚ ਇਹ ਇੱਕ ਭੁਲੇਖਾ ਪਿਆ ਹੋਇਆ ਹੈ ਕਿ ਅਸੀਂ ਪੜ੍ਹਾਈ ਕਰਕੇ ਜਾਂ ਹੋਰ ਕੁਝ ਕਰਕੇ ਅਸੀਂ ਕੀ ਕਰਨਾ ਹੈ, ਅਸੀਂ ਤੇ YouTube ਤੇ ਇੱਕ ਚੈਨਲ ਖੋਲ੍ਹ ਲਵਾਂਗੇ, ਟਿਕਟੋਕਰ ਬਣ ਜਾਵਾਂਗੇ, ਬਲੌਗਰ ਬਣ ਜਾਵਾਂਗੇ, ਇਹੋ ਜਿਹੀਆਂ ਵੀਡੀਓ ਪਾਉਣੀਆਂ ਸ਼ੁਰੂ ਕਰ ਦਾਂਗੇ ਤੇ ਸਾਡੇ ਕੋਲ ਪੈਸੇ ਹੀ ਪੈਸੇ ਆਉਣੇ ਸ਼ੁਰੂ ਹੋ ਜਾਣੇ ਆ। ਪਰ ਇਹ ਭੁਲੇਖਾ ਹੈ, ਇਸ ਭੁਲੇਖੇ ਨੂੰ ਵੀ ਦੂਰ ਕਰਨਾ ਪਏਗਾ। ਤੇ ਅੱਜ ਸਾਨੂੰ ਗੁਰੂ ਨਾਨਕ ਬਾਬੇ ਦੀ ਬਾਣੀ ਨੂੰ ਆਧਾਰ ਬਣਾ ਕੇ ਇਸ ਅਸ਼ਲੀਲਤਾ ਨੂੰ ਖਤਮ ਕਰਨ ਵੱਲ ਚੱਲਣਾ ਪਵੇਗਾ, ਨਾ ਕਿ ਇਹ ਜਿਵੇਂ ਪੰਜਾਬ ਵਾਲੇ ਬਾਬੇ ਤਲਵਾਰਾਂ ਚੁੱਕ ਕੇ ਤੇ ਲੋਕਾਂ ਦੀਆਂ ਧੌਣਾਂ ਵੱਢਣ ਤੇ ਲੱਗੇ ਹੋਏ ਆ। ਜੇ ਕਿਤੇ ਇਸ ਤਰ੍ਹਾਂ ਲੋਕਾਂ ਦੇ ਵਿੱਚੋਂ ਅਸ਼ਲੀਲਤਾ ਜਾਂਦੀ ਹੁੰਦੀ ਤਾਂ ਕਦੇ ਦੀ ਚਲੇ ਜਾਣੀ ਸੀ। ਲੋਕ ਤਾਂ ਅਸ਼ਲੀਲ ਕੰਮ ਕਰਨੋਂ ਗੁਰੂ ਘਰਾਂ ਦੇ ਵਿੱਚ ਵੀ ਨਹੀਂ ਝੱਕਦੇ, ਨਹੀਂ ਡਰਦੇ। ਇਸ ਲਈ ਆਓ ਕੋਈ ਨਵੀਂ ਸੇਧ ਗੁਰਬਾਣੀ ਤੋਂ ਲਈਏ, ਲੋਕਾਂ ਦੇ ਮਨ ਬਦਲੀਏ, ਨਾ ਕਿ ਲੋਕਾਂ ਦੇ ਅੰਦਰ ਦਹਿਸ਼ਤ ਪੈਦਾ ਕਰੀਏ। ਜੋ ਦਹਿਸ਼ਤ ਪੈਦਾ ਕਰਦਾ ਹੈ, ਉਹ ਦਹਿਸ਼ਤਗਰਦ ਹੁੰਦਾ ਹੈ, ਪਰ ਜਿਹੜਾ ਬੰਦਾ ਵਿਚਾਰਾਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਵਾਂਗ ਇਸ ਦੁਨੀਆ ਨੂੰ ਸੁਧਾਰਦਾ ਹੈ, ਉਹ ਗੁਰਸਿੱਖ ਹੁੰਦਾ ਹੈ, ਸੰਤ ਸਿਪਾਹੀ ਹੁੰਦਾ ਹੈ। ਇਸ ਲਈ ਇਸ ਪਾਸੇ ਵੱਲ ਕਦਮ ਚੁੱਕਣੇ ਬਹੁਤ ਜ਼ਰੂਰੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।